ਵੱਡੀ ਖਬਰ ਨਿਕਲ ਕੇ ਆ ਰਹੀ ਹੈ ਫਿਰੋਜ਼ਪੁਰ ਲੋਕ ਸਭਾ ਤੋਂ। ਗੱਲ ਕਰੀਏ ਤਾਂ ਲਗਾਤਾਰ ਜਿਹੜੀ ਅ, ਗਿਣਤੀ ਜਿਹੜੀ ਅ, ਚ- ਚੱਲਦੀ ਨਜ਼ਰ ਆ ਰਹੀ ਹੈ, ਤਾਂ ਕਿਤੇ ਸ਼ੇਰ ਸਿੰਘ ਘੁਬਾਇਆ ਦੀ ਲੀਡ ਜਿਹੜੀ ਅੱਗੇ ਜਾ ਰਹੀ ਹੈ ਤੇ ਕਿਤੇ ਜਿਹੜਾ ਨਰਦੇਵ ਸਿੰਘ ਅ, ਬੋਬੀ ਮਾਨ ਉਹਨਾਂ ਦੀ ਲੀਡ ਅੱਗੇ ਚੱਲ ਰਹੀ ਹੈ। ਜੇਕਰ ਗੱਲ ਕਰੀਏ ਤਾਂ ਕੁਝ ਸਮਾਂ ਪਹਿਲਾਂ ਸ਼ੇਰ ਸਿੰਘ ਘੁਬਾਇਆ ਜਿਹੜੇ ਤਕਰੀਬਨ ਤੇਈ ਚੌਵੀ ਸੌ ਵੋਟ ਤੇ ਜਿਹੜਾ ਅੱਗੇ ਚੱਲ ਰਿਹਾ ਸੀ, ਤਾਂ ਦੂਜੇ ਨੰਬਰ ਤੇ ਨਰਦੇਵ ਸਿੰਘ ਅ, ਬੋਬੀ ਮਾਨ ਸੀਗੇ। ਤਾਂ ਹੁਣ ਜਿਹੜੀ ਅ, ਕੁਝ ਸਮਾਂ ਪਹਿਲਾਂ ਜਿਹੜੀ ਲੀਡ ਅ, ਫੇਰ ਬਦਲ ਆ ਗਿਆ ਸੀਗਾ ਲੋਕ ਸਭਾ ਦੀ ਗਿਣਤੀ ਦੇ ਵਿੱਚ, ਤਾਂ ਜਿੱਥੇ ਅ, ਅਠਾਰਾਂ ਸੌ ਦੇ ਜਿਹੜਾ ਨਰਦੇਵ ਸਿੰਘ ਬੋਬੀ ਮਾਨ ਸ਼ੇਰ ਸਿੰਘ ਘੁਬਾਇਆ ਤੋਂ ਜਿਹੜੇ ਅੱਗੇ ਹੋ ਗਏ ਸੀ, ਤਾਂ ਲੀਡ ਹੈ ਜਿਹੜੀ ਅ, ਇੱਕ ਵਾਰ ਫੇਰ ਜਿਹੜੀ ਅ, ਥੱਲੇ ਆ ਗਈ ਹੈ, ਟੁੱਟ ਗਈ ਹੈ ਲੀਡ ਹੈ ਨਰਦੇਵ ਸਿੰਘ ਬੋਬੀ ਮਾਨ ਦੀ, ਜਿੱਥੇ ਹੁਣ ਇਸ ਸਮੇਂ ਦੀ ਜਿਹੜੀ ਅਪਡੇਟ ਹੈ ਨੌਂ ਸੌ ਬਿਆਲੀ ਵੋਟਾਂ ਤੇ ਸ਼ੇਰ ਸਿੰਘ ਘੁਬਾਇਆ ਤੋਂ ਅੱਗੇ ਚੱਲਦੇ ਆ ਰਹੇ ਨੇ। ਤਾਂ ਲਗਾਤਾਰ ਜਿਹੜਾ ਅ, ਗਿਣਤੀ ਦੇ ਵਿੱਚ ਵੱਖ-ਵੱਖ ਜਿਹੜੇ ਉਮੀਦਵਾਰ ਨੇ ਅੱਗੇ ਪਿੱਛੇ ਹੁੰਦੇ ਨਜ਼ਰ ਆ ਰਹੇ ਨੇ। ਤਾਂ ਸਾਡੇ ਨਾਲ ਜਲਾਲਾਬਾਦ ਰਿਪੋਰਟ ਦੇ ਸੀਨੀਅਰ ਪੱਤਰਕਾਰ ਰਾਜਨਜੋਤ ਖੰਨਾ ਜੀ ਮੌਜੂਦ ਨੇ। ਗੱਲਬਾਤ ਕਰਦੇ ਆ ਕਿ ਆਖਿਰਕਾਰ ਇਹ ਤਾਜ ਆ ਜਿਹੜਾ ਲੋਕ ਸਭਾ ਫਿਰੋਜ਼ਪੁਰ ਦਾ ਇਹਨਾਂ ਉਮੀਦਵਾਰਾਂ ਦੇ ਕਿਹੜੇ ਦੇ ਸਿਰ ਜਿਹੜਾ ਸਜੇਗਾ। ਤਾਂ ਗੱਲਬਾਤ ਕਰਦੇ ਆ। ਖੰਨਾ ਜੀ, ਲਗਾਤਾਰ ਆ ਜਿਹੜੀ ਕਦੇ ਸ਼ੇਰ ਸਿੰਘ ਘੁਬਾਇਆ ਅੱਗੇ ਆਉਂਦੇ ਨੇ, ਕਦੇ ਨਰਦੇਵ ਸਿੰਘ ਬੋਬੀ ਮਾਨ ਅ, ਅਠਾਰਾਂ ਸੌ ਤੇ ਜਿਹੜੇ ਅੱਗੇ ਆ ਗਏ ਸੀ, ਤਾਂ ਹੁਣ ਜਿਹੜੀ ਲੀਡ ਟੁੱਟ ਗਈ ਹੈ, ਨੌਂ ਸੌ ਬਿਆਲੀ ਜਿਹੜੀ ਲੀਡ ਆ ਚੁੱਕੀ ਹੈ। ਕੀ ਰੁਝੇਵੇਂ ਕੀ ਹੋਣਗੇ, ਕੀ ਡੱਬੇ ਜਿਹੜੇ ਖੁੱਲ੍ਹਦੇ ਨਜ਼ਰ ਆ ਰਹੇ ਨੇ, ਤਾਂ ਕਿਤੇ ਜਿਹੜੀ ਉਮੀਦਵਾਰ ਨੂੰ ਵੱਧ ਵੋਟਾਂ ਪੈਂਦੀਆਂ ਨਜ਼ਰ ਆ ਰਹੀਆਂ ਨੇ?
ਬਿਲਕੁਲ, ਅ, ਜੇਕਰ ਪੂਰੇ ਪੰਜਾਬ ਦੀ ਆਪਾਂ ਗੱਲ ਕਰੀਏ ਬੋਪਾਰਾਏ, ਤਾਂ ਪੂਰੇ ਪੰਜਾਬ ਦੇ ਵਿੱਚ ਅ, ਜ- ਸਭ ਤੋਂ ਜਿਹੜੀ ਫਸਵੀਂ ਟੱਕਰ ਸੀ ਉਹ ਲੋਕ ਸਭਾ ਫਿਰੋਜ਼ਪੁਰ ਦੀ ਟੱਕਰ ਸੀ, ਜਿੱਥੇ ਚਾਰੇ ਉਮੀਦਵਾਰ ਬੜੇ ਸਟਰੋਂਗ ਸੀ। ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਨਰਦੇਵ ਸਿੰਘ ਬੋਬੀ ਮਾਨ, ਕਾਂਗਰਸ ਦੀ ਗੱਲ ਕਰੀਏ ਤਾਂ ਸ਼ੇਰ ਸਿੰਘ ਘੁਬਾਇਆ, ਜੇਕਰ ਬੀਜੇਪੀ ਦੀ ਗੱਲ ਕਰੀਏ ਤਾਂ ਰਾਣਾ ਗੁਰਮੀਤ ਸਿੰਘ, ਤੇ ਜੇ ਅਮ, ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਜਗਦੀਪ ਸਿੰਘ ਕਾਕਾ ਬਰਾੜ। ਪਹਿਲਾਂ ਸ਼ੇਰ ਸਿੰਘ ਘੁਬਾਇਆ ਅੱਗੇ ਚੱਲ ਰਿਹਾ ਸੀ, ਪਰ ਯਕਦਮ ਜਿਹੜੀ ਲੀਡ ਟੁੱਟੀ ਸ਼ੇਰ ਸਿੰਘ ਘੁਬਾਇਆ ਦੀ ਤੇ ਨਰਦੇਵ ਸਿੰਘ ਬੋਬੀ ਮਾਨ ਅਠਾਰਾਂ ਸੌ ਵੋਟਾਂ ਤੇ ਜਿਹੜੇ ਅੱਗੇ ਹੋਏ। ਉਸ ਤੋਂ ਬਾਅਦ ਹੁਣ ਲੀਡ ਫਿਰ ਜਿਹੜੀ ਅ, ਘਟ ਕੇ ਨੌਂ ਸੌ ਬਿਆਲੀ ਦੀ ਜੋ ਰਹਿ ਗਈ ਬੋਪਰ ਹੈ। ਤਾਂ ਇਹ ਜਿਹੜੀ ਬੜੀ ਫਸਵੀਂ ਤੇ ਕਾਂਟੇ ਦੀ ਟੱਕਰ ਹੈ। ਰੁਝਾਨ ਜਦੋਂ ਵੀ ਦੋ ਘੰਟੇ ਤੱਕ ਸਾਹਮਣੇ ਆ ਆ ਜਾਏਗਾ, ਪਰ ਜਿਹੜੀ ਜਿੱਤ ਹਾਰ ਦੇ ਜੋ ਸਮੀਕਰਨ ਇਹਨਾਂ ਰੁਝਾਨਾਂ ਤੋਂ ਲਗਾਏ ਜਾ ਸਕਦੇ ਹਨ, ਵੱਧ ਤੋਂ ਵੱਧ ਪੰਜ ਤੋਂ ਦਸ ਹਜ਼ਾਰ ਦਾ ਜਿੱਤ ਹਾਰ ਹੋ ਸਕਦੀ ਹੈ, ਕੋਈ ਵੀ ਕੈਂਡੀਡੇਟ ਜਿਹੜਾ ਉਹ ਜਿੱਤ ਸਕਦਾ ਹੈ।
ਰਾਜਨਜੋਤ ਖੰਨਾ ਜੀ, ਇੱਥੇ ਹੋਰ ਜਿਹੜੀ ਇੱਕ ਅ, ਗੱਲ ਹੈ, ਬੜੀ ਦਿਲ ਦਿਲਚਸਪ ਗੱਲ ਨਜ਼ਰ ਆ ਰਹੀ ਹੈ, ਕਿਉਂਕਿ ਅ, ਪਹਿਲਾਂ ਜਿਹੜਾ ਮੌਜੂਦਾ ਸਰਕਾਰ ਦੇ ਨਾਲ ਅ, ਵਿਰੋਧੀ ਧਿਰ ਦੀ ਟੱਕਰ ਹੁੰਦੀ ਸੀ, ਪਰ ਇਸ ਵਾਰ ਮੌਜੂਦਾ ਸਰਕਾਰ ਜਿਹੜੀ ਇੱਕ ਤੀਜੇ ਨੰਬਰ ਤੇ ਆ ਚੁੱਕੀ ਹੈ, ਤੀਜੇ ਜਾਂ ਚੌਥੇ ਨੰਬਰ ਤੇ।
ਬਿਲਕੁਲ,
ਇਸ ਵਾਰ ਦੋਵੇਂ ਵਿਰੋਧੀ ਧਿਰਾਂ ਦੀ ਜਿਹੜੀ ਟੱਕਰ ਨਜ਼ਰ ਆ ਰਹੀ ਹੈ, ਕੀ ਕਹਿਣਾ ਇਸ ਦੇ ਬਾਰੇ?
ਬਿਲਕੁਲ, ਅ, ਜਿਹੜੀ ਅ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜੇਕਰ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਤੇਰਾਂ ਜ਼ੀਰੋ ਦਾ ਨਾਅਰਾ ਇਹਨਾਂ ਨੇ ਦਿੱਤਾ ਸੀ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀ ਜਿੱਤ ਪ੍ਰਾਪਤ ਕਰਾਂਗੇ, ਪਰ ਨਹੀਂ, ਬਹੁਤ ਜਿਹੜੀ ਅ, ਵੋਟਾਂ ਦੀ ਗੱਲ ਕਰੀਏ ਤਾਂ ਬੜੀ ਪਿੱਛੇ ਰਹਿ ਗਈ ਆਮ ਆਦਮੀ ਪਾਰਟੀ। ਫਿਰੋਜ਼ਪੁਰ ਲੋਕ ਸਭਾ ਦੀ ਆਪਾਂ ਗੱਲ ਕਰਦੇ ਹਾਂ ਤਾਂ ਕਾਕਾ ਬਰਾੜ ਤੀਜੇ ਨੰਬਰ ਤੇ ਚੱਲ ਰਹੇ ਨੇ। ਤਾਂ ਲੋਕਾਂ ਦਾ ਜਿਹੜਾ ਮੋਹ ਹੈ, ਲੋਕਾਂ ਦਾ ਜਿਹੜੀ ਦਿਲਚਸਪੀ ਹੈ, ਉਹ ਇਹਨਾਂ ਤੋਂ ਜਿਹੜੀ ਉਹ ਘਟ ਗਈ ਹੈ ਤੇ ਜਿਹੜਾ ਮੋਹ ਉਹ ਘੱਟ ਹੋ ਚੁੱਕਿਆ ਹੈ।
ਕੀ ਵਾਕ ਮੋਹ ਭੰਗ ਹੋ ਗਿਆ। ਰਾਜਨਜੋਤ ਖੰਨਾ ਜੀ ਨਾਲ ਗੱਲਬਾਤ ਕੀਤੀ ਹੈ।
ਕਹਿੰਦੇ ਨੇ ਅਹ, ਮੋਹ ਜਿਹੜਾ ਭੰਗ ਹੋ ਗਿਆ, ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ। ਤਾਂ ਬਿਲਕੁਲ ਬਣੇ ਰਹੋ ਚੈਨਲ Azz News ਚੌਵੀ।